ਮਸਲਾ ਇਹ ਜੀ ਹੈ ਅਸੀਂ ਸਰ ਅੱਜ ਨੌਜਵਾਨ ਭਾਰਤ ਸਭਾ ਵੱਲੋਂ ਪ੍ਰੈਸ ਕਾਨਫਰੰਸ ਰੱਖੀ ਹੈ ਤੇ ਅਸੀਂ 23 ਤਰੀਕ ਨੂੰ 23 ਅਗਸਤ ਨੂੰ ਫਰੀਦਕੋਟ ਸ਼ਹਿਰ ਦੇ ਵਿੱਚ ਨਸ਼ਾ ਸਮਗਲਰਾਂ ਤੇ ਪੁਲਿਸ ਦੇ ਖਿਲਾਫ ਤੇ ਇਥੋਂ ਦੀ ਜਿਹੜੀ ਆਮ ਆਦਮੀ ਪਾਰਟੀ ਆ ਉਹਨਾਂ ਦੀ ਸਰਕਾਰ ਆ ਭਗਵੰਤ ਮਾਨ ਦੀ ਸਰਕਾਰ ਉਹਨਾਂ ਦੇ ਖਿਲਾਫ ਆ ਜਿਹੜਾ ਇੱਕ ਵਿਸ਼ਾਲ ਰੋਸ ਮਜਾਦਰਾ ਰੱਖਿਆ ਉਹਦੀ ਵਜ੍ਹਾ ਇਹ ਹੈ ਕਿ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਲਗਾਤਾਰ 2013-14 ਤੋਂ ਜਿਹੜਾ ਸਿੰਥੈਟਿਕ ਡਰੱਗ ਆ ਤੇ ਜਿਹੜੇ ਇੱਥੇ ਨਸ਼ੇ ਦੇ ਸਮਗਲਰ ਰਲ ਕੇ ਉਹ ਇੱਥੇ ਨਸ਼ਾ ਵਕਾਰ ਰਹੇ ਉਹਨਾਂ ਦੇ ਖਿਲਾਫ ਨੌਜਵਾਨ ਭਾਰ ਸਭਾ ਵੱਲੋਂ ਸੰਘਰਸ਼ ਕਰ ਰਹੇ ਆ ਅਸੀਂ ਪਹਿਲਾਂ ਜਿਹੜੇ ਬੀਜਪੀ ਸ਼ਸ਼ੀ ਕਾਂਤਾ ਜਦੋਂ ਉਹਨਾਂ ਨੇ ਰਿਪੋਰਟ ਜਾਰੀ ਕਰੀ ਤੇ ਅਸੀਂ ਉਦੋਂ ਵੀ ਜਿਹੜੀ ਸਾਡੀ ਕਾਨਫਰੰਸ ਕੀਤੀ ਤਲਵੰਡੀ ਚੌਧਰੀਆਂ ਉਹਦੇ ਵਿੱਚੋਂ ਬੋਲ ਕੇ ਗਏ ਆ ਅਸੀਂ ਪਹਿਲਾਂ ਵੀ ਵੱਡੇ ਵੱਡੇ ਸਮਗਲਰਾਂ ਤੇ ਕਾਰਵਾਈ ਕਰਨ ਦੀ ਮੰਗ ਆ ਉਹ ਕਰਦੇ ਰਹੇ ਆ ਹੁਣੇ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਜਿਨ੍ਹਾਂ ਨੇ ਵਾਅਦਾ ਵੀ ਕਰਿਆ ਸੀਗਾ ਕਿ ਅਸੀਂ 4 ਹਫ਼ਤਿਆਂ ਦੇ ਵਿੱਚ ਜਿਹੜਾ ਨਸ਼ਾ ਉਹ ਖਤਮ ਕਰਾਂਗੇ ਕਲਤਾਰ ਸਿੰਘ ਸੰਧਵਾ ਹੁਣੀ ਵੀ ਕਹਿੰਦੇ ਰਹੇ ਆ ਭਗਵੰਤ ਸਿੰਘ ਮਾਨ ਹੁਣੀ ਵੀ ਕਹਿੰਦੇ ਰਹੇ ਆ ਪਰ ਹੁਣ ਸਮੱਸਿਆ ਇਹ ਆ ਕਿ ਜਿਹੜੇ ਨਸ਼ੇ ਦੇ ਵੱਡੇ ਸਮਗਲਰ ਨੇ ਉਹ ਸਾਡੇ ਸਾਥੀਆਂ ਨੂੰ ਧਮਕੀਆਂ ਦੇ ਰਹੇ ਨੇ ਪਿਛਲੇ ਸਾਲ ਤੁਸੀਂ ਦੇਖਿਆ ਹੋਣਾ ਪਿਛਲੇ ਸਾਲ ਹਰ ਭਗਵੰਤ ਸਿੰਘ ਢਿਲਵਾ ਖੁਰਦ ਦਾ ਨੌਜਵਾਨ ਜਿਹਨੇ ਨਸ਼ਾ ਵਿਰੋਧੀ ਕਮੇਟੀ ਉਹਨਾਂ ਨੇ ਪਿੰਡ ਦੇ ਵਿੱਚ ਬਣਾਈ ਹੋਈ ਸੀ ਨਸ਼ਾ ਸਮਗਲਰਾਂ ਨੇ ਸ਼ਰੇਆਮ 150 ਬੰਦੇ ਦੇ ਇਕੱਠ ਦੇ ਵਿੱਚ ਆ ਕੇ ਉਹਨੂੰ ਗੋਲੀਆਂ ਮਾਰੀਆਂ ਉਹਨੂੰ ਕਤਲ ਕਰ ਦਿੱਤਾ ਗਿਆ ਤੇ ਸਾਡੇ ਸੂਬਾ ਆਗੂ ਨੌਨਿਹਾਲ ਸਿੰਘ ਦੀਪ ਸਿੰਘ ਵਾਲਾ ਉਸ ਜਿਹੜੀ ਇਨਸਾਫ ਤੋਂ ਓਨਲੀ ਕਮੇਟੀ ਬਣੀ ਆ ਉਸ ਕਮੇਟੀ ਦੇ ਕੋ-ਕਨਵੀਨਰ ਸੀਗੇ ਅਸੀਂ ਲਗਾਤਾਰ ਇਹਨਾਂ ਸਮਗਲਰਾਂ ਤੇ ਕਾਰਵਾਈ ਦੀ ਮੰਗ ਕਰਦੇ ਰਹੇ ਹਾਂ ਇਸ ਕਰਕੇ ਨਸ਼ਾ ਸਮਗਲਰ ਸਾਡੇ ਸਾਥੀ ਨੌਜਵਾਨ ਭਾਰਸਵਾ ਦੇ ਸੂਬਾ ਅਗੁਨਾਲ ਸਿੰਘ ਨੂੰ ਟਾਰਗੇਟ ਕਰ ਰਹੇ ਨੇ ਇਸ ਤੋਂ ਇਲਾਵਾ ਪਿੰਡ ਦੀਪ ਸਿੰਘ ਵਾਲਾ ਦੇ ਵਿੱਚ ਜਿਹੜੇ ਚਾਰ ਨੌਜਵਾਨ 6 ਅਗਸਤ ਦੀ ਜਿਹੜੀ ਗੱਲ ਆ 2023 ਦੀ ਇੰਟਰਨੈਸ਼ਨਲ ਬਾਰਡਰ ਆ ਜਿਹੜਾ ਭਾਰਤ ਪਾਕਿਸਤਾਨ ਇੰਟਰਨੈਸ਼ਨਲ ਬਾਰਡਰ ਤੋਂ 70 ਕਿਲੋ 800 ਗ੍ਰਾਮ ਜਿਹੜੀ ਪੰਜਾਬ ਦੀ 2023 ਦੀ ਸਭ ਤੋਂ ਵੱਡੀ ਰਿਕਵਰੀ ਸੀ ਜਿਹਦੇ ਤੇ ਡੀਜੀਪੀ ਨੇ ਪ੍ਰੈਸ ਕਾਨਫਰੰਸ ਕਰੀ ਹੈ ਪੰਜਾਬ ਪੁਲਿਸ ਤੇ ਜਿਹਦੇ ਤੇ ਇੱਥੇ ਵੱਡੇ ਵੱਡੇ ਅਧਿਕਾਰੀਆਂ ਨੇ ਪ੍ਰੈਸ ਕਾਨਫਰੰਸ ਕਰੀ ਹੈ ਕਿ ਅਸੀਂ ਬਹੁਤ ਵੱਡੀ ਖੇਪ ਫੜ ਲਈ ਆ ਤੇ ਅਸੀਂ ਨਸ਼ੇ ਦੇ ਖਿਲਾਫ ਬਹੁਤ ਵੱਡੀ ਮੁਹਿੰਮ ਚਲਾ ਰਹੇ ਆ ਅੱਜ ਉਸ ਪਰਚੇ ਦੇ ਵਿੱਚ ਨਾਮਜ਼ਦ ਬੰਦੇ ਉਹ ਸ਼ਰਿਆਂ ਬਾਹਰ ਘੁੰਮਦੇ ਫਿਰਦੇ ਆ ਗੁਲਾਬ ਸਿੰਘ ਨਾਂ ਦੇ ਇੱਕ ਬੰਦਾ ਹੋਰ ਉਹਦੇ ਨਾਲ ਬੰਦੇ ਹੈਗੇ ਆ ਉਹ ਇਹਨਾਂ ਇਲਾਕੇ ਦੇ ਵਿੱਚ ਲੁੱਟਾਂ ਖੋਹਾਂ ਕਰ ਰਹੇ ਆ ਪਿਛਲੇ ਦਿਨੀ ਉਹਨਾਂ ਨੇ ਸਾਦਕ ਇਲਾਕੇ ਦੇ ਵਿੱਚ ਬਿੱਲੀ ਵਾਲੇ ਦੀ ਇੱਕ ਔਰਤ ਤੋਂ ਮੋਬਾਈਲ ਫੋਨ ਖੋਇਆ ਜਦੋਂ ਅਸੀਂ ਸ਼ਿਕਾਇਤ ਦਰਜ ਕਰਵਾਉਣ ਜਥੇਬੰਦੀ ਵੱਲੋਂ ਨਾਲ ਗਏ ਤੇ ਉਹ ਬੰਦੇ ਜਿਹੜੇ ਪਿਸਟਲ ਲੈ ਕੇ ਨਜਾਇਜ਼ ਹਸਲਾ ਲੈ ਕੇ ਸਾਡੇ ਸਾਥੀ ਨੌਨਹਾਲ ਸਿੰਘ ਨੂੰ ਮਾਰਨ ਦੀਆਂ ਜਿਹੜੀਆਂ ਬਿਆਨਤਾ ਉਹ ਗੁੰੰਦ ਰਹੇ ਨੇ ਸ਼ਰਿਆਮ ਪਿੰਡ ਦੇ ਵਿੱਚ ਉਹਨਾਂ ਨੇ ਕੱਠ ਦੇ ਵਿੱਚ ਇਹ ਕਿਹਾ ਸ਼ਰਾਬ ਦੇ ਠੇਕੇ ਦੇ ਬਹਿ ਕੇ ਇਹ ਕਹਿੰਦੇ ਰਿਹਾ ਕਿ ਅਸੀਂ ਨੌਨਹਾਲ ਸਿੰਘ ਨੂੰ ਛੱਡਣਾ ਨਹੀਂ ਹੈ ਜਿੱਥੇ ਮਿਲ ਗਿਆ ਤੇ ਫੇਰ ਅਸੀਂ ਉਹ ਮਾਰਨੇ ਆਂ ਇਸ ਕਰਕੇ ਅਸੀਂ ਐਸਐਸਪੀ ਸਾਹਿਬ ਹਰਜੀਤ ਸਿੰਘ ਸੀਗੇ ਜਦੋਂ ਉਹਨਾਂ ਦੇ ਮਸਲਾ ਧਿਆਨ ਦੇ ਵਿੱਚ ਲਿਆਂਦਾ ਲਗਾਤਾਰ ਉਹਨਾਂ ਨੂੰ ਮਿਲਦੇ ਰਹੇ ਆ ਦੋ ਡੀਐਸਪੀ ਸਾਹਿਬ ਇਸ ਮਸਲੇ ਤੇ ਲੱਗੇ ਰਹੇ ਆ ਪਰ ਹੁਣ ਤੱਕ ਪੰਜਾਬ ਪੁਲਿਸ ਦੀ ਇਹ ਨਾਕਾਮੀ ਰਹੀ ਆ ਆਮ ਆਦਮੀ ਪਾਰਟੀ ਦੀ ਇਹ ਨਾਕਾਮੀ ਰਹੀ ਆ ਜਿਹਦੇ ਵਿੱਚ 77 ਕਿਲੋ ਹੈਰੋਨ ਵਾਲੇ ਜੇ ਬੰਦੇ ਫੜ ਨਹੀਂ ਰਹੀ ਤੇ ਅਸੀਂ ਇਹ ਸਮਝ ਸਕਦੇ ਆ ਕਿ ਪੁਲਿਸ ਕਿੰਨੀ ਕੁ ਸੀਰੀਅਸ ਆ ਨਸ਼ਾ ਖਤਮ ਕਰਨ ਲਈ ਤੇ ਜਿਹੜੀ ਪੰਜਾਬ ਗਵਰਨਮੈਂਟ ਆ ਉਹ ਕਿੰਨੀ ਕੁ ਸੀਰੀਅਸ ਆ ਨਸ਼ਾ ਖਤਮ ਕਰਨ ਦੇ ਲਈ ਅਸੀਂ ਅੱਜ ਨੌਜਵਾਨ ਭਾਰ ਸਭਾ ਵੱਲੋਂ ਇੱਥੇ ਪਹੁੰਚੇ ਆ ਅਸੀਂ ਐਸਐਸਪੀ ਸਾਹਿਬ ਜਿਹੜੇ ਹੁਣ ਇੱਥੇ ਬਦਲ ਕੇ ਆਏ ਨੇ ਮੈਡਮ ਉਹਨਾਂ ਨੂੰ ਮਿਲ ਕੇ ਆਏ ਆ ਅਸੀਂ ਮੰਗ ਕਰੀ ਆ ਕਿ ਉਹਨਾਂ ਨੂੰ ਤੁਰੰਤ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਨਹੀਂ ਤਾਂ ਅਸੀਂ ਨੌਜਵਾਨ ਭਾਰ ਸਭਾ ਦੀ ਸੂਬਾ ਕਮੇਟੀ ਵੱਲੋਂ 23 ਤਰੀਕ ਨੂੰ 23 ਅਗਸਤ ਨੂੰ ਇੱਕ ਬਹੁਤ ਵੱਡਾ ਇਕੱਠ ਕਰਕੇ ਫਰੀਦਕੋਟ ਦੇ ਵਿੱਚ ਐਸਐਸਪੀ ਦਫ਼ਤਰ ਤੱਕ ਜਿਹੜਾ ਰੋਸ ਮੁਜ਼ਾਹਰਾ ਕਰਾਂਗੇ ਜੇ ਸਾਡੇ ਸਾਥੀ ਦਾ ਕੋਈ ਵੀ ਨੁਕਸਾਨ ਹੁੰਦਾ ਜੇ ਕੋਈ ਜਾਨੀ ਨੁਕਸਾਨ ਹੁੰਦਾ ਇਹਦੇ ਲਈ ਫਰੀਦਕੋਟ ਪੁਲਿਸ ਇਹਦੇ ਲਈ ਇੱਥੋਂ ਦਾ ਐਮਐਲਏ ਗੁਰਦੇਵ ਸਿੰਘ ਸੇਖੋਂ ਕਲਤਾਰ ਸਿੰਘ ਸੰਧਵਾ ਤੇ ਇਹ ਤੋਂ ਬਿਨਾ ਜਿਹੜੀ ਐਸਐਚਓ ਸਾਦਕ ਮ ਜਿਹੜੇ ਦੋਸ਼ੀਆਂ ਨੂੰ ਫੜਨ ਦੀ بجائے ਭਜਾਉਣ ਦਾ ਵੱਧ ਕੰਮ ਕਰ ਰਹੇ ਆ ਜੇ ਸਾਡੇ ਸਾਥੀ ਦਾ ਕੋਈ ਨੁਕਸਾਨ ਹੁੰਦਾ ਇਹ ਜਿਹੜੇ ਬੰਦੇ ਆ ਸਾਡੇ ਸਾਥੀ ਦੇ ਨੁਕਸਾਨ ਦੇ ਜਿਹੜੇ ਜ਼ਿੰਮੇਵਾਰ ਹੋਣਗੇ ਅਸੀਂ ਇਸ ਮੰਗ ਤੇ ਲੈ ਕੇ ਅੱਜ ਪ੍ਰੈਸ ਕਾਨਫਰੰਸ ਰੱਖੀ ਆ ਅਗਲੀ ਗੱਲ ਸਾਡੇ ਸੂਬਾ ਮੀਤ ਪ੍ਰਧਾਨ ਕਰਨਜੀਤ ਸਿੰਘ ਮਾਨੁਕੇ ਉਹ ਤੁਹਾਡੇ ਨਾਲ ਕਰਨਗੇ ਪਰਚਾ ਤਾਂ ਉਹਦੇ ਤੇ ਫਰੋਜ਼ਪੁਰ ਦਾਜਾ ਕੋ ਫ੍ਰੀਕੋਰਡ ਪੁਲਿਸ ਕਿਵੇਂ ਫੜੂਗੀ ਉਹਦੇ 'ਚ ਦੇਖੋ ਪਰਚੇ ਉਹਦੇ ਤੇ ਜਿਹੜਾ ਦਰਜਾ ਉਹ ਦੋ ਤਰ੍ਹਾਂ ਦੇ ਪਰਚੇ ਆ ਇੱਕ ਲੁੱਟਾਂ ਖੋਹਾਂ ਦਾ ਪਰਚਾ ਉਹ ਪਰਚਾ ਇੱਥੇ ਹੀ ਆ ਜਿਹੜਾ ਕਾਊਂਟਰ ਇੰਟੈਲੀਜੈਂਸ ਨੇ ਫੜਿਆ ਉਹਨੂੰ ਫੜਿਆ ਇੰਟਰਨੈ ਉਹਦਾ ਮਤਲਬ ਇਹ ਨਹੀਂ ਵੀ ਕੱਲੇ ਉਹਨਾਂ ਨੇ ਫੜਨਾ ਉਹ ਕੋਈ ਸਾਂਝੀ ਟੀਮ ਬਣਾ ਕੇ ਵੀ ਫੜ ਸਕਦੇ ਆ ਅਸੀਂ ਤਾਂ ਇਹਨਾਂ ਨੂੰ ਕਿਹਾ ਕਿ ਤੁਸੀਂ ਫਾਇਲਕਾ ਨਾਲ ਕੋਈ ਸਾਂਝੀ ਟੀਮ ਬਣਾ ਕੇ ਬੰਦੇ ਨੂੰ ਫੜੋ ਕਿਉਂਕਿ ਜਦੋਂ ਕੋਈ ਵੱਡਾ ਦੋਸ਼ੀ ਫੜਨਾ ਹੁੰਦਾ 77 ਕਿਲੋ ਹੈਰੋਨ ਚ ਫੜਨਾ ਹੁੰਦਾ ਤੇ ਉਦੋਂ ਤਾਂ ਬਹੁਤ ਸਾਰੀਆਂ ਟੀਮਾਂ ਬਣਦੀਆਂ ਉਹ ਕੱਲੇ ਥਾਣੇ ਜਾਂ ਕਿਸੇ ਜ਼ਿਲ੍ਹੇ ਦੀ ਹੱਦ ਦੀ ਮਹਦੂਦ ਨਹੀਂ ਹੁੰਦੇ ਉਦੋਂ ਬਹੁਤ ਸਾਰੀਆਂ ਟੀਮਾਂ ਕੋਈ ਪੰਜਾਬ ਪੱਧਰ ਤੇ ਵੀ ਬਣਾਈਆਂ ਜਾਂਦੀਆਂ ਨੇ ਅਸੀਂ ਮੰਗ ਕਰਦੇ ਰਹੇ ਹਾਂ ਕਿ ਕੋਈ ਇਹੋ ਜਿਹੀ ਟੀਮ ਬਣਾ ਕੇ ਕੋਈ ਸਾਂਝੀ ਜਿਹੜੀ ਗਸ਼ਤ ਕਰਕੇ ਉਹਨਾਂ ਬੰਦੇ ਨੂੰ ਗ੍ਰਿਫਤਾਰ ਰਵ ਕੀਤਾ ਜਾਵੇ ਅਸੀਂ ਨੌਜਵਾਨ ਭਾਰਸਵ ਵੱਲੋਂ ਅੱਜ ਪ੍ਰੈਸ ਕਾਨਫਰੰਸ ਕਰਕੇ ਹਲਾਲ ਕਰ ਰਹੇ ਆ 23 ਮਾਰ ਅਗਸਤ ਨੂੰ ਅਸੀਂ ਇੱਥੇ ਫਰੀਦਕੋਟ ਦੇ ਵਿੱਚ ਰੋਸ ਮੁਜ਼ਾਹਰਾ ਕਰਨ ਜਾ ਰਹੇ ਆ ਇੱਕ ਵਾਰੀ ਫੇਰ ਗੱਲ ਸਾਬਤ ਹੋ ਗਈ ਆ ਕਿ ਪੰਜਾਬ ਦੇ ਵਿੱਚ ਜਿੱਥੇ ਵੀ ਲੋਕ ਨਸ਼ਾ ਸਮਗਲਰਾਂ ਦੇ ਖਿਲਾਫ ਮਾੜੀ ਜੀ ਵੀ ਕੋਈ ਆਵਾਜ਼ ਬੁਲੰਦ ਕਰਦੇ ਆ ਤਾਂ ਉਹਨਾਂ ਨੂੰ ਬਹੁਤ ਸਾਰੇ ਹਮਲਿਆਂ ਦਾ ਸ਼ਿਕਾਰ ਹੋਣਾ ਪੈਂਦਾ ਹੈ ਕੱਲੀ ਇਹ ਮਹਿਜ ਇੱਕ ਘਟਨਾ ਨਹੀਂ ਹੈਗੀ ਪੰਜਾਬ ਦੇ ਵਿੱਚ ਜਿੱਥੇ ਵੀ ਕੋਈ ਸਮਾਜਿਕ ਸੰਸਥਾ ਹੈਗੀ ਆ ਜਾਂ ਕੋਈ ਨੌਜਵਾਨਾਂ ਨੇ ਇਕੱਠੇ ਹੋ ਕੇ ਕਲੱਬ ਬਣਾਏ ਹੋਏ ਆ ਪਿੰਡਾਂ ਦੇ ਵਿੱਚ ਜਿੱਥੇ-ਜਿੱਥੇ ਉਹਨਾਂ ਨੇ ਨਸ਼ਾ ਸਮਗਰਮਨਾਂ ਦਾ ਵਿਰੋਧ ਕੀਤਾ ਉਹਨਾਂ ਦੇ ਘਰਾਂ ਤੇ ਹਮਲੇ ਹੋਏ ਆ ਉਹਨਾਂ ਤੇ ਕਾਤਲਾਨਾ ਹਮਲੇ ਹੋਏ ਹੈਗੇ ਆ ਉਸ ਤੋਂ ਬਾਅਦ ਜਿਆਦਾ ਜਿਹੜੀ ਇੰਪੋਰਟੈਂਟ ਗੱਲ ਇਹ ਹੈ ਕਿ ਉਹਦੇ ਵਿੱਚ ਜਿਹੜਾ ਪ੍ਰਸ਼ਾਸਨ ਤੇ ਪੁਲਿਸ ਦਾ ਰਵੱਈਆ ਰਹਿੰਦਾ ਉਹ ਇੱਕ ਤਰੀਕੇ ਨਾਲ ਨਸ਼ਾ ਸਮਗਰਮਨਾਂ ਦੇ ਖਿਲਾਫ ਕਾਰਵਾਈ ਕੋਈ ਨਾ ਕਰਕੇ ਉਹਨਾਂ ਨੂੰ ਹੱਲਾਸ਼ੇਰੀ ਦੇਣ ਦਾ ਹੀ ਰਹਿੰਦਾ ਇੱਥੇ ਵੀ ਇਸੇ ਤਰ੍ਹਾਂ ਹੀ ਫਰੀਦਕੋਟ ਦਾ ਪ੍ਰਸ਼ਾਸਨ ਚਾਹੇ ਫਰੋਜਪੁਰ ਪਰਚਾ ਹੋਇਆ ਇੱਥੇ ਵੀ ਪ੍ਰਸ਼ਾਸਨ ਇਸ ਤਰ੍ਹਾਂ ਦੇ ਰੋਲ ਜਿਹੜਾ ਉਹ ਅਦਾ ਕਰ ਰਿਹਾ ਹੈਗਾ ਤਾਂ ਅਸੀਂ ਇਹਨੂੰ ਇਸ ਤਰ੍ਹਾਂ ਮੰਨ ਕੇ ਚੱਲਦੇ ਆ ਕਿ ਜਿਹੜਾ ਪ੍ਰਸ਼ਾਸਨ ਆ ਇਸ ਗੱਲ ਦੀ ਵੇਟ ਕਰ ਰਿਹਾ ਕਿ ਜਿਹੜਾ ਵੀ ਕੋਈ ਚਿਹਰਾ ਕੋਈ ਆਵਾਜ਼ ਜਿਹੜੀ ਆ ਉਹ ਹੱਕ ਸੱਚ ਦੀ ਗੱਲ ਕਰਦੀ ਆ ਤੇ ਇੱਕ ਤਰੀਕੇ ਨਾਲ ਪ੍ਰਸ਼ਾਸਨ ਕਿਸੇ ਵੀ ਤਰੀਕੇ ਨਾਲ ਟੇਢੇ ਮਿੱਡੇ ਟੱਕ ਨਾਲੇ ਚਾਹੁੰਦਾ ਹੈਗਾ ਕਿ ਉਹ ਸਾਡੇ ਰਾਹ ਤੋਂ ਪਾਸੇ ਹੋ ਜੇ ਫਰੀਦਕੋਟ ਪ੍ਰਸ਼ਾਸਨ ਵੀ ਸਾਨੂੰ ਇਹੀ ਮਨਸ਼ਾ ਲੱਗਦੀ ਆ ਕਿ ਹਰ ਥਾਂ ਤੇ ਜਿੱਥੇ ਕੋਈ ਧੱਕਾ ਹੁੰਦਾ ਉਥੇ ਨੌਜਵਾਨ ਭਾਰਸਵਾ ਖੜਦੀ ਆ ਉਥੇ ਨੌ ਨਿਹਾਲ ਇੱਕ ਚਿਹਰਾ ਹੁੰਦਾ ਤਾਂ ਪ੍ਰਸ਼ਾਸਨ ਦੀ ਇਹ ਮੰਸ਼ਾ ਸਾਨੂੰ ਲੱਗਦੀ ਹੈਗੀ ਆ ਕਿ ਜੇ ਗੁੰਡੇ ਇਹਨਾਂ ਦਾ ਕੋਈ ਨੁਕਸਾਨ ਕਰਦੇ ਆ ਤਾਂ ਇੱਕ ਤਰੀਕੇ ਨਾਲ ਪ੍ਰਸ਼ਾਸਨ ਦਾ ਜਿਹੜਾ ਰਾਹ ਹੈਗਾ ਉਹ ਪੱਧਰਾ ਹੁੰਦਾ ਉਹ ਸਾਫ਼ ਹੁੰਦਾ ਇਸ ਕਰਕੇ ਅਸੀਂ ਲਗਾਤਾਰ ਨੌਜਵਾਨ ਭਾਰਸਵਾ ਵੱਲੋਂ ਇਹ ਕਹਿੰਦੇ ਰਹੇ ਆ ਕਿ ਪੰਜਾਬ ਦੇ ਵਿੱਚ ਨਸ਼ਾ ਦਾ ਕਾਰੋਬਾਰ ਇਸ ਕਰਕੇ ਚੱਲਦਾ ਕਿਉਂਕਿ ਨਸ਼ਾ ਸਮਗਲਨਾ ਕੋਲੇ ਜਿਹੜੀ ਮਸਲ ਪਾਵਰ ਆ ਉਹਨਾਂ ਕੋਲੇ ਮੈਨ ਪਾਵਰ ਆ ਤੇ ਉਹਨਾਂ ਕੋਲੇ ਸਟੇਟ ਪਾਵਰ ਆ ਪੰਜਾਬ ਦੇ ਵਿੱਚ ਨਸ਼ਾ ਸਮਗਲਰ ਪੁਲਿਸ ਤੇ ਸਰਕਾਰ ਜਿਹੜੀ ਆ ਇਹਦਾ ਇੱਕ ਗੱਠਜੋੜ ਬਣਿਆ ਹੋਇਆ ਉਹ ਸਰਕਾਰ ਭਾਵੇਂ ਕਿਸੇ ਵੀ ਪਾਰਟੀ ਦੀ ਹੋਵੇ ਅਕਾਲੀ ਪਾਰਟੀ ਦੇ ਟਾਈਮ ਤੋਂ ਅਸੀਂ ਸੰਘਰਸ਼ ਕਰ ਰਹੇ ਆ ਕਾਂਗਰਸ ਵੀ ਚਲੀ ਗਈ ਆ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਆ ਜਿੰਨਾ ਸਮਾਂ ਇਹ ਨੈਕਸਸ ਨਹੀਂ ਟੁੱਟਦਾਗਾ ਜਿੰਨਾ ਸਮਾਂ ਇਹ ਗੱਠਜੋੜ ਨਹੀਂ ਟੁੱਟਦਾਗਾ ਉਨਾ ਸਮਾਂ ਜਿਹੜਾ ਨਸ਼ਾ ਉਹ ਖਤਮ ਨਹੀਂ ਕੀਤਾ ਜਾ ਸਕਦਾ ਨੌਜਵਾਨ ਭਾਰਸਵਾ ਨੇ ਇਹਨਾਂ ਦੀ ਦੁੱਖ ਦੀ ਰਗ ਤੇ ਜਿਹੜਾ ਹੱਥ ਰੱਖਿਆ ਇਸ ਕਰਕੇ ਸਾਨੂੰ ਇਸ ਤਰ੍ਹਾਂ ਦੀਆਂ ਧਮਕੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ ਪਰ ਨੌਜਵਾਨ ਭਾਰਸਵਾ ਦਾ ਇਹ ਇਤਿਹਾਸ ਆ ਫਰੀਦਕੋਟ ਦੀ ਧਰਤੀ ਦਾ ਇਹ ਇਤਿਹਾਸ ਆ ਅੱਜ ਵੀ ਅਸੀਂ ਐਸਐਸਪੀ ਸਾਹਿਬ ਨੂੰ ਮਿਲ ਕੇ ਐਸਪੀਡੀ ਸਾਹਿਬ ਦੀ ਡਿਊਟੀ ਲੱਗੀ ਉਹਨਾਂ ਨੂੰ ਮਿਲ ਕੇ ਅਸੀਂ ਆਏ ਆ ਪਰ ਇੱਕ ਤਰੀਕੇ ਨਾਲ ਇੱਥੇ ਅਸੀਂ ਇੱਕ ਚੇਤਾਵਨੀ ਦੇ ਰੂਪ ਵਿੱਚ ਇਹ ਕਹਿਣਾ ਚਾਹਾਂਗੇ ਕਿ ਅਸੀਂ ਚਾਹੁੰਦੇ ਆ ਕਿ ਮੁਜ਼ਾਰੇ ਤੋਂ ਪਹਿਲਾਂ ਪਹਿਲਾਂ ਇਹ ਜਿਹੜੇ ਦੋਸ਼ੀ ਬਾਹਰ ਫਿਰਦੇ ਆ ਇਹਨਾਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਜੇਲ੍ਹ ਦੀਆਂ ਸਲ੍ਹਾਖਾਂ ਦੇ ਪਿੱਛੇ ਭੇਜਿਆ ਜਾਵੇ ਤਾਂ ਕਿ ਸਾਡੀ ਦਾ ਕੋਈ ਸਾਡੇ ਸਾਥੀ ਦਾ ਨੁਕਸਾਨ ਹੋਣ ਤੋਂ ਬਚਿਆ ਜਾ ਸਕੇ ਤੇ ਜੇ ਨਹੀਂ ਹੋਊਗਾ ਤਾਂ 23 ਅਗਸਤ ਜਿਹੜੀ ਆ ਉਹ ਸਾਡੇ ਸੰਘਰਸ਼ ਦਾ ਆਗਾਜ਼ ਹੋਊਗਾ ਇੱਕ ਵਾਰੀ ਫੇਰ ਫਰੀਦਕੋਟ ਦੇ ਜਿਹੜੇ ਲੋਕ ਆ ਆਸ-ਪਾਸ ਜ਼ਿਲ੍ਹੇ ਦੇ ਜਿਹੜੇ ਲੋਕ ਇੱਕ ਵਾਰੀ ਫੇਰ ਦੇਖਣਗੇ ਇੱਕ ਨਵੇਂ ਸੰਘਰਸ਼ ਦਾ ਆਗਾਜ਼ ਫਰੀਦਕੋਟ ਦੀ ਧਰਤੀ ਤੇ ਹੋਊਗਾ ਤੇ ਸਾਰਾ ਜਿਹੜਾ ਦਾ ਖਮਿਆਜਾ ਹੈਗਾ ਇੱਥੋਂ ਦੇ ਪ੍ਰਸ਼ਾਸਨ ਨੂੰ ਇੱਥੋਂ ਦੇ ਐਮਐਲਏ ਤੇ ਆਮ ਆਦਮੀ ਪਾਰਟੀ ਨੂੰ ਜਿਹੜਾ ਉਹ ਭੁਗਤਣਾ ਪਊਗਾ ਦੇਖਣ ਚਾਉਂਦਾ ਨਾ ਕਿ ਪੰਜਾਬ ਪੁਲਿਸ ਵੱਲੋਂ ਕਦੀ ਆਪਰੇਸ਼ਨ ਕਾਸੋ ਕਦੀ ਆਪਰੇਸ਼ਨ ਈਗਲ ਇਹ ਚਲਾ ਕੇ ਪਿੰਡਾਂ ਦੇ ਵਿੱਚ ਮੁਹੱਲਿਆਂ ਦੇ ਵਿੱਚ ਚੈਕਿੰਗ ਕੀਤੀ ਜਾਂਦੀ ਹੈ ਵੀ ਨਸ਼ਾ ਤਸਕਰ ਫੜੇ ਜਾਣ ਪਰ ਇਸ ਤਰ੍ਹਾਂ ਥੋੜਾ ਦੱਸਣਾ ਹੈ ਕਿ ਵੱਡੀ ਕੇ ਬਰਾਮਦੋਰੀ ਸੋ ਬੰਦੇ ਬਾਹਰ ਫਿਰਦੇ ਨੇ ਇਸ ਚੀਜ਼ ਨੂੰ ਕਿਵੇਂ ਵੇਖ ਔਰ ਜਿਹਨੂੰ ਕਹਿੰਦੇ ਆ ਵੀ ਤਾਣੀ ਉੱਧੜਦੀ ਦਿਖਦੀ ਆ ਜਿੱਥੋਂ ਇਹ ਲੱਗਦਾ ਵੀ ਸੁਰਾਕ ਗਾਂ ਦੀਆਂ ਜਾ ਸਕਦੇ ਆ ਜੇ ਦੋ ਬੰਦੇ ਫੜ ਕੇ ਉਹਨਾਂ ਤੋਂ ਪੁਸ਼ਤਾਸ਼ ਕੀਤੀ ਜਾਵੇ ਪਿੱਛੇ ਜਿਹੜੇ ਅਸਲ 'ਚ ਬੰਦੇ ਕੰਮ ਕਰ ਰਹੇ ਆ ਕੋਈ ਮਜ਼ਦੂਰ ਪਰਿਵਾਰਾਂ ਦੇ ਜਿਹੜੇ ਆਮ ਨੌਜਵਾਨ ਹੈਗੇ ਉਹਨਾਂ ਤੇ ਤਾਂ ਵਸ ਦੀ ਗੱਲ ਨਹੀਂ ਹੈਗੀ ਏਡੀ ਵੱਡੀ ਜਿਹੜੀ ਮਤਲਬ ਵੀ ਨਸ਼ਿਆਂ ਦਾ ਕਾਰੋਬਾਰ ਕਰਨਾ ਇਹਨਾਂ ਨੂੰ ਫੜ ਕੇ ਇਹਨਾਂ ਦੇ ਰਾਹੀਂ ਪਿੱਛੇ ਜਿਹੜੇ ਮਗਰਮੱਛ ਬੈਠੇ ਆ ਉਹਨਾਂ ਨੂੰ ਦਬੋਚੇ ਚ ਲਿਆ ਜਾ ਸਕਦਾ ਪਰ ਪ੍ਰਸ਼ਾਸਨ ਦਾ ਬੁੱत्तासारਾਂ ਦਾ ਇੱਕ ਰਵਈਆ ਹੁੰਦਾ ਉਹਨਾਂ ਨੂੰ ਐ ਲੱਗਦਾ ਵੀ ਲੋਕਾਂ ਦੀਆਂ ਅੱਖਾਂ ਵੀ ਠੰਡੀਆਂ ਕਰਨੀਆਂ ਜਿਹੜੇ ਨਸ਼ੇ ਦਾ ਸ਼ਿਕਾਰ ਆ ਉਹਨਾਂ ਨੂੰ ਫੜ ਲਓ ਉਹਨਾਂ ਦੇ ਦੋ ਗੋਲੀਆਂ ਪਈਆਂ ਚਾਰ ਗੋਲੀਆਂ ਆਪਦੇ ਕੋਲੋਂ ਪਾ ਦਿਓ ਲੋਕਾਂ ਨੂੰ ਠੰਡੇ ਕਰ ਦਿਓ ਅੱਗੇ ਤੱਕ ਜਿੱਥੇ ਤੱਕ ਗੱਲ ਜਾਣੀ ਚਾਹੀਦੀ ਉੱਥੇ ਤੱਕ ਕਹਾਣੀ ਜੜੀ ਆ ਨਾ ਪਹੁੰਚੇ ਇਸ ਕਰਕੇ ਪ੍ਰਸ਼ਾਸਨ ਆ ਜਿਹੜਾ ਇੱਕ ਗੋਗਲੋਂ ਤੋਂ ਮਿੱਟੀ ਝਾੜਨ ਵਾਲਾ ਜਿਹੜਾ ਉਹ ਕੰਮ ਕਰਦਾ ਹੈਗਾ ਤਾਂ ਹੀ ਮਗਰਮੱਛ ਪਿੱਛੇ ਬੈਠੇ ਰਹਿ ਜਾਂਦੇ ਆ ਪੰਜਾਬ ਦੇ ਵਿੱਚ ਮਹਿ ਸਾਡੀ ਇਕਲੌਤੀ ਇਸ ਤਰ੍ਹਾਂ ਦੀ ਨੌਜਵਾਨ ਭਾਰ ਸਭਾ ਜਥੇਬੰਦੀ ਆ ਜਿਨੇ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਕਿਹਾ ਸੀਗਾ ਕਿ ਚਿੱਟੇ ਦਾ ਜਿਹੜਾ ਕਾਰੋਬਾਰ ਹੈਗਾ ਅਕਾਲੀਆਂ ਦੇ ਟਾਈਮ ਤੇ ਵਿਕਰਮਜੀਤ ਵਿਕਰਮਜੀਤ ਸਿੰਘ ਮੈਡੀਆ ਕਰਵਾ ਰਿਆ ਔਰ ਸਾਡੀ ਇਸ ਗੱਲ ਨੂੰ ਤਸਦੀਕ ਡੀਜੀਪੀ ਜ਼ਿਲ੍ਹਾ ਜਿਹੜੇ ਸ਼ਸ਼ੀਕਾਂਤ ਰਹੇ ਆ ਬਾਦਲ ਸਰਕਾਰ ਨੇ ਇੱਕ ਕਮੇਟੀ ਵੀ ਬਣਾਈ ਉਹਨਾਂ ਨੇ 1200 ਬੰਦਿਆਂ ਦੀ ਲਿਸਟ ਜਿਹੜੀ ਜਾਰੀ ਕੀਤੀ ਆ ਉਹਦੇ ਵਿੱਚ ਸਾਰੇ ਅਕਾਲੀਆਂ ਦੇ ਕਾਂਗਰਸ ਦੇ ਵੱਡੇ ਜਿਹੜੇ ਲੀਡਰ ਆ ਬੀਐਸਐਫ ਦੇ ਅਧਿਕਾਰੀ ਆ ਪੁਲਿਸ ਦੇ ਹਲਾ ਉੱਚ ਅਧਿਕਾਰੀ ਉਹਨਾਂ ਦੇ ਨਾਮ ਉਹਦੇ ਵਿੱਚ ਸ਼ਾਮਲ ਹੈਗੇ ਆ ਇੱਥੇ ਪ੍ਰਸ਼ਾਸਨ ਪੁਲਿਸ ਜਿਹੜੀ ਆ ਉਹ ਰਲੀ ਹੋਈ ਆ ਇਸ ਕਰਕੇ ਚਾਹੁੰਦੇ ਨਹੀਂ ਕਿ ਮਗਰਮੱਛਾ ਤੱਕ ਜਿਹੜਾ ਉਹ ਨਾਥੋ ਪਾਈ ਜਾਵੇ ਪਿੱਛੋਂ ਤੱਕ ਜਿਹੜੀ ਇਹ ਗੱਲ ਜਾਵੇ ਇਸ ਕਰਕੇ ਇਹ ਅੱਥਲੇ ਥੱਲੇ ਜਿਹੜਾ ਉਹ ਮਾਮਲਾ ਸਾਰਾ ਰੱਖਣਾ ਚਾਹੁੰਦੇ ਆ ਜਿੰਨਾ ਸਮਾਂ ਪ੍ਰਸ਼ਾਸਨ ਦਾ ਰਵੱਈਆ ਇਹ ਰਹੂਗਾ ਉਨਾ ਸਮਾਂ ਪੰਜਾਬ ਤੋਂ ਨਸ਼ਾ ਜਿਹੜਾ ਉਹ ਖਤਮ ਨਹੀਂ ਕੀਤਾ ਜਾ ਸਕਦਾ ਹੈਗਾ ਆਮ ਆਦਮੀ ਪਾਰਟੀ ਤੇ ਵੀ ਅਸੀਂ ਇਹ ਸਵਾਲ ਕਰਦੇ ਆ ਕਿ ਜੇ ਨਸ਼ਾ ਖਤਮ ਕਰਨਾ ਤਾਂ ਘਰ-ਘਰ ਨੌਕਰੀ ਤੁਹਾਨੂੰ ਦੇਣੀ ਪਊਗੀ ਕਿ ਆ ਜਰੂਰ ਸੀ ਘਰ-ਘਰ ਨੌਕਰੀ ਦੇਵਾਂਗੇ ਘਰ-ਘਰ ਨੌਕਰੀ ਨਹੀਂ ਮਿਲੀ ਘਰ-ਘਰ ਚਿੱਟਾ ਜਰੂਰ ਆਮ ਆਦਮੀ ਪਾਰਟੀ ਨੇ ਪਹੁੰਚ ਦਾ ਜਿਹੜਾ ਕਰ ਦਿੱਤਾ ਹੈਗਾ ਜਿੰਨਾ ਸਮਾਂ ਇਹ ਕਹਾਣੀ ਹੱਲ ਨਹੀਂ ਹੋਊਗੀ ਨੌਜਵਾਨ ਭਾਰਸਵਾ ਪਹਿਲਾਂ ਵੀ ਸੰਘਰਸ਼ ਕਰਦੀ ਰਹੀ ਆ ਔਰ ਫਰੀਦਕੋੜ 23 ਅਗਸਤ ਨੂੰ ਸੰਘਰਸ਼ ਨੂੰ ਹੋਰ ਜੜੀਆਂ ਜਰਬਾਂ ਉਹ ਦਿੱਤੀਆਂ ਜਾਣਗੀਆਂ ਕਾਨਫਰੰਸ ਵਿੱਚ ਅਸੀਂ ਨੌਜਵਾਨ ਭਾਰਸਵਾ ਵੱਲੋਂ ਜਿਹੜਾ 23 ਤਰੀਕ ਨੂੰ ਮੁਜ਼ਾਹਰਾ ਕਰ ਰਹੇ ਆ ਉਹਦੇ ਵਿੱਚ ਅਸੀਂ ਪਟਿਆਲੇ ਦੇ ਆਪਣੇ ਪੰਜਾਬ ਦੇ ਵੱਖ-ਵੱਖ ਜਿੰਨਿਆਂ ਨੂੰ ਨੌਜਵਾਨਾਂ ਨੂੰ ਅਪੀਲ ਕਰਦੇ ਆ ਕਿ ਉਸ ਦੇ ਵਿੱਚ ਸ਼ਾਮਲ ਹੋਈਏ ਤਾਂ ਜੋ ਪਿਛਲੇ ਸਮੇਂ ਦੇ ਵਿੱਚ ਸਾਡੇ ਪਿੰਡਾਂ ਦੇ ਵਿੱਚੋਂ ਦੁੱਧ ਦਹੀਂ ਖਤਮ ਕਰਕੇ ਇਹਨਾਂ ਸਰਕਾਰਾਂ ਨੇ ਘਰ-ਘਰ ਜਿਹੜਾ ਚਿੱਟਾ ਪਹੁੰਚਾਇਆ ਉਸ ਨੂੰ ਅਸੀਂ ਖਤਮ ਕਰ ਖਤਮ ਕਰ ਸਕੀਏ ਨੌਜਵਾਨ ਪਾਰਸ਼ਵਾ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਇਸ ਤੇ ਸੰਘਰਸ਼ ਕਰਦੀ ਆ ਤੇ ਹੁਣ ਜਿਹੜਾ ਸੰਘਰਸ਼ ਉੱਥੇ ਤੱਕ ਪਹੁੰਚ ਚੁੱਕਿਆ ਕਿ ਸਰਕਾਰ ਨੂੰ ਇਹਨਾਂ ਤੇ ਜਿਹੜੀ ਕੋਈ ਕਾਰਵਾਈ ਕਰਨੀ ਪਣਦੀ ਆ ਉਹਦੇ ਚੋਂ ਹੀ ਜਿਹੜੇ ਇੱਥੇ ਨਸ਼ਾ ਸਮਗਲਰ ਨੇ ਉਹ ਸਾਡੇ ਸਾਥੀਆਂ ਨੂੰ ਧਮਕੀਆਂ ਦੇ ਰਹੇ ਨੇ ਅਸੀਂ ਜਿਹੜਾ 23 ਤਰੀਕ ਨੂੰ ਫਿਰੋਜ਼ਪੁਰ ਦੇ ਵਿੱਚ ਇਕੱਠ ਕਰ ਰਹੇ ਹਾਂ ਨੌਜਵਾਨ ਪਾਰਸ਼ਵਾ ਵੱਲੋਂ ਤੇ ਅਸੀਂ ਬਾਕੀ ਕਿਸਾਨ ਮਜ਼ਦੂਰ ਨੌਜਵਾਨ ਹੋਰ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਸ ਦੇ ਵਿੱਚ ਜਿਹੜੀ ਆਪਣੀ ਸ਼ਮੂਲੀਅਤ ਉਹਦੇ ਵਿੱਚ ਵੱਧ ਤੋਂ ਵੱਧ ਆਪਣੀ ਸ਼ਮੂਲੀਅਤ ਕਰਨਾ ਤੁਸੀਂ ਅੱਜ ਸਾਡੇ ਇੱਕ ਨਿੱਕੇ ਜਿਹੇ ਸੱਦੇ ਤੇ ਆਏ ਹੋ ਤੁਹਾਡਾ ਸਾਰਿਆਂ ਦਾ ਹੋਂਦੇ ਧੰਨਵਾਦ ਵੀ ਕਰਦੇ ਆਂ ਆਸ ਵੀ ਕਰਦੇ ਆਂ ਕਿ 23 ਤਰੀਕ ਨੂੰ ਇਸੇ ਤਰ੍ਹਾਂ ਜਿਹੜੀ ਸਾਰੇ ਪ੍ਰੈਸ ਪ੍ਰੈਸ ਵਾਲੇ ਸਾਥੀ ਸਾਡਾ ਉਸ ਮਜਾਰੇ ਦੇ ਵਿੱਚ ਸਾਥ ਦੇਣਗੇ ਤਾਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ